Waheguru ji ਕਾ Khalsa, waheguru ਜੀ ਕੀ ਫਤਿਹ।
ਬਿਹਾਗੜਾ ਮਹੱਲਾ ਪੰਜਵਾ। ਖੋਜਤ ਸੰਤ ਫਿਰਹਿ ਪ੍ਰਭ ਪ੍ਰਾਣ ਆਧਾਰੇ ਰਾਮ। ਰਾਮ ਤੋਂ ਭਾਵ ਹੇ ਭਾਈ, ਜੋ ਪ੍ਰਭ ਪਰਮੇਸ਼ਰ ਸਾਰਿਆਂ ਦੇ ਪ੍ਰਾਣ ਸੁਆਸਾਂ ਦਾ ਆਧਾਰੇ ਆਸਰਾ ਹੈ, ਉਸ ਨੂੰ ਸੰਤ ਮਹਾਤਮਾ ਜਨ ਖੋਜਤ ਲੱਭਦੇ ਫਿਰਦੇ ਹਨ। ਤਾਣ ਤਨ ਖੀਨ ਭਇਆ ਬਿਨ ਮਿਲਤ ਪਿਆਰੇ ਰਾਮ। ਹੇ ਭਾਈ, ਉਹਨਾਂ ਦੇ ਅੰਦਰ ਪਿਆਰੇ ਪਰਮੇਸ਼ਰ ਦੇ ਮਿਲਣ ਤੋਂ ਬਗੈਰ ਐਸਾ ਵਿਰਾਗ ਹੈ ਕਿ ਉਹਨਾਂ ਦੇ ਤਨ ਸਰੀਰ ਦਾ ਤਾਣ ਬਲ ਵੀ ਖੀਨ ਕਹੀਏ ਨਾਸ਼ ਹੋ ਗਿਆ ਹੈ। ਸਾਧਨਾ ਦਾ ਬਲ ਤੇ ਤਨ ਦੇ ਅੰਦਰ ਵਿਕਾਰਾਂ ਦਾ ਬਲ ਸਭ ਨਾਸ਼ ਹੋ ਗਿਆ ਹੈ, ਪਰ ਫਿਰ ਵੀ ਪਿਆਰੇ ਪ੍ਰਭੂ ਦੇ ਮਿਲਣ ਤੋਂ ਬਗੈਰ ਸ਼ਾਂਤੀ ਨਹੀਂ ਆਉਂਦੀ। ਪ੍ਰਭ ਮਿਲਹੁ ਪਿਆਰੇ ਮਇਆ ਧਾਰੇ, ਕਰ ਦਇਆ ਲੜ ਲਾਇ ਲੀਜੀਐ। ਹੇ ਪ੍ਰਭੂ ਪਿਆਰੇ ਜੀ, ਤੁਸੀਂ ਕਿਰਪਾ ਦੀ ਦ੍ਰਿਸ਼ਟੀ ਧਾਰ ਕੇ ਉਹਨਾਂ ਨੂੰ ਜ਼ਰੂਰ ਮਿਲਣਾ ਕਰੋ ਅਤੇ ਦਇਆ ਦਿਆਲਤਾ ਦੇ ਦਿਆਲਤਾ ਕਰਕੇ ਆਪਣੀ ਸ਼ਰਨ ਰੂਪੀ ਲੜ ਪੱਲੇ ਨਾਲ ਲਾ ਲੈਣਾ ਕਰੋ। ਦੇਹ ਨਾਮ ਆਪਣਾ ਜਪੋ ਸੁਆਮੀ, ਹਰ ਦਰਸ ਪੇਖੇ ਜੀਜੀਐ। ਹੇ ਸੁਆਮੀ ਮਾਲਕ ਪ੍ਰਭੂ ਜੀ, ਤੁਸੀਂ ਸਾਨੂੰ ਆਪਣਾ ਅੰਮ੍ਰਿਤ ਨਾਮ ਦੇਣਾ ਕਰੋ, ਜੋ ਅਸੀਂ ਹਰ ਵਕਤ ਹੀ ਜਪਦੇ ਰਹੀਏ। ਹੇ ਹਰੀ, ਤੁਹਾਡਾ ਦਰਸ਼ਨ ਦੇਖ ਕੇ ਜੀਜੀਐ ਜੀਣਾ ਕਰੀਏ, ਭਾਵ ਜਿਉਂਦੇ ਹੋਈਏ। ਸਮਰੱਥ ਪੂਰਨ ਸਦਾ ਨਿਹਚਲ, ਊਚ ਅਗਮ ਅਪਾਰੇ। ਹੇ ਸਰਬ ਸ਼ਕਤੀਵਾਨ, ਪੂਰਨ, ਵਿਆਪਕ, ਸਦਾ ਹਮੇਸ਼ਾ ਹੀ ਨਿਹਚਲ ਅਚਲ ਰੂਪ ਪਰਮੇਸ਼ਰ, ਤੁਸੀਂ ਉੱਚੇ ਤਿੰਨਾਂ ਗੁਣਾਂ ਤੋਂ ਅਤੀਤ, ਅਗਮ ਅਗੰਮਤਾ ਤੋਂ ਰਹਿਤ ਤੇ ਅਪਾਰੇ ਪਾਰਾਵਾਰ ਤੋਂ ਰਹਿਤ ਹੋ। ਬਿਨਵੰਤ ਨਾਨਕ ਧਾਰ ਕਿਰਪਾ ਮਿਲੋ ਪ੍ਰਾਨ ਪਿਆਰੇ। ਸਤਿਗੁਰੂ ਜੀ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਹੇ ਪ੍ਰਾਣਾਂ ਦੇ ਪਿਆਰੇ ਪ੍ਰਭੂ, ਤੁਸੀਂ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨ ਕਰਕੇ ਸਾਨੂੰ ਮਿਲਣਾ ਕਰੋ। ਜਪ ਤਪ ਬਰਤ ਕੀਨੇ ਪੇਖਨ ਕੋ ਚਰਣਾ ਰਾਮ। ਹੇ ਰਾਮ ਪਰਮੇਸ਼ਰ, ਤੁਹਾਡੇ ਚਰਨਾਂ ਕਮਲਾਂ ਨੂੰ ਵੇਖਣ ਵਾਸਤੇ ਅਨੇਕਾਂ ਜਪ ਜਾਪ ਤਪ ਤਪੱਸਿਆ ਤੇ ਵਰਤ ਆਦਿ ਸਾਧਨ ਕੀਤੇ ਹਨ।
ਤਪਤ ਨ ਕਤਹਿ ਬੁਝੈ ਬਿਨ ਸੁਆਮੀ ਸਰਣਾ ਰਾਮ। ਹੇ ਸੁਆਮੀ ਮਾਲਕ ਰਾਮ ਪਰਮੇਸ਼ਰ, ਪਰ ਤੁਹਾਡੀ ਸ਼ਰਨ ਤੋਂ ਬਗੈਰ ਕਿਸੇ ਤਰ੍ਹਾਂ ਵੀ ਵਿਛੋੜੇ ਦੀ ਤਪਸ਼ ਨਹੀਂ ਬੁਝਦੀ। ਪ੍ਰਭ ਸਰਣ ਤੇਰੀ ਕਾਟ ਬੇਰੀ ਸੰਸਾਰ ਸਾਗਰ ਤਾਰੀਐ। ਹੇ ਪ੍ਰਭੂ ਪਰਮੇਸ਼ਰ, ਤੁਹਾਡੀ ਸ਼ਰਨ ਓਟ ਪਨਾਹ ਵਿੱਚ ਆਇਆ ਹਾਂ। ਤੁਸੀਂ ਸਾਡੀ ਜੰਮਣ ਮਰਨ ਦਵੈਤ ਆਦਿ ਦੀ ਬੇੜੀ ਕੱਟ ਦੇਵੋ ਅਤੇ ਸੰਸਾਰ ਰੂਪੀ ਸਮੁੰਦਰ ਤੋਂ ਤਾਰਨਾ ਕਰੋ। ਅਨਾਥ ਨਿਰਗੁਣ ਕਛ ਨ ਜਾਣਾ, ਮੇਰਾ ਗੁਣ ਔਗੁਣ ਨ ਵਿਚਾਰੀਐ। ਹੇ ਮਹਾਰਾਜ ਜੀ, ਮੈਂ ਸੰਤੋਖ ਰੂਪੀ ਪਿਤਾ ਤੇ ਖਿਮਾ ਰੂਪੀ ਮਾਤਾ ਤੋਂ ਰਹਿਤ ਯਤੀਮ ਹਾਂ ਤੇ ਨਿਰਗੁਣ ਗੁਣਾਂ ਤੋਂ ਹੀਣਾ ਕੁਝ ਵੀ ਨਹੀਂ ਜਾਣਦਾ। ਮੇਰੇ ਵਿੱਚ ਸ਼ਰਧਾ ਤੇ ਵਿਸ਼ਵਾਸ ਰੂਪੀ ਗੁਣ ਤਾਂ ਕੋਈ ਹੈ ਨਹੀਂ, ਪਰ ਤੁਸੀਂ ਮੇਰਾ ਔਗਣ ਗੁਨਾਹ ਵੀ ਕੋਈ ਨਾ ਵਿਚਾਰਨਾ ਕਰੋ। ਦੀਨ ਦਿਆਲ ਗੋਪਾਲ ਪ੍ਰੀਤਮ ਸਮਰੱਥ ਕਾਰਨ ਕਰਣਾ। ਹੇ ਦੀਨ ਗਰੀਬਾਂ ਤੇ ਦਇਆਲ ਦਿਆਲਤਾ ਕਰਨ ਵਾਲੇ ਪ੍ਰੀਤਮ ਪਿਆਰੇ ਗੋਪਾਲ ਪਰਮੇਸ਼ਰ waheguru ਜੀ, ਤੁਸੀਂ ਸਮਰੱਥ ਹੋ, ਸਰਬ ਸ਼ਕਤੀਵਾਨ ਤੇ ਸਾਰੇ ਕਾਰਨਾਂ ਨੂੰ ਕਰਨ ਵਾਲੇ ਹੋ। ਨਾਨਕ ਚਾਤ੍ਰਿਕ ਹਰ ਬੂੰਦ ਮਾਗੈ, ਜਪ ਜੀਵਾ ਹਰ ਹਰ ਚਰਣਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਾਡਾ ਚਿੱਤ ਰੂਪੀ ਚਾਤ੍ਰਿਕ ਪਪੀਹਾ ਹਰੀ ਨਾਮ ਰੂਪੀ ਸੁਆਂਤੀ ਬੂੰਦ ਮੰਗਦਾ ਹੈ, ਤਾਂ ਕਿ ਅਸੀਂ ਤੁਹਾਡੇ ਚਰਨਾਂ ਕਮਲਾਂ ਦਾ ਧਿਆਨ ਕਰਕੇ ਹਰ ਹਰ ਨਾਮ ਨੂੰ ਜਪ ਕੇ ਜਿਉਂਦੇ ਹੋਈਏ। ਅਮਿਐ ਸਰੋਵਰੋ ਪੀਓ ਹਰ ਹਰ ਨਾਮਾ ਰਾਮ। ਹੇ ਰਾਮ ਭਾਵ ਹੇ ਭਾਈ, ਸਤਸੰਗਤ ਰੂਪੀ ਅਮਿਐ ਕਹੀਏ ਅੰਮ੍ਰਿਤ ਦੇ ਸਰੋਵਰੋ ਸਰੋਵਰ ਵਿੱਚੋਂ ਹਰ ਹਰ ਪਰਮੇਸ਼ਰ ਦਾ ਨਾਮ ਰੂਪੀ ਜਲ ਪੀਣਾ ਕਰੋ। ਸੰਤਹਿ ਸੰਗ ਮਿਲੈ ਜਪ ਪੂਰਨ ਕਾਮਾ ਰਾਮ। ਹੇ ਭਾਈ, ਜੋ ਸੰਤ ਜਨਾਂ ਦੇ ਸੰਗ ਸਾਥ ਮਿਲ ਕੇ, ਭਾਵ ਸਾਧ ਸੰਗਤ ਵਿੱਚ ਮਿਲ ਕੇ ਨਾਮ ਨੂੰ ਜਪਦੇ ਹਨ, ਉਹਨਾਂ ਦੇ ਸਾਰੇ ਕੰਮ ਕਾਜ ਪੂਰੇ ਹੋ ਜਾਂਦੇ, ਕੋਈ ਵੀ ਅਧੂਰਾ ਨਹੀਂ ਰਹਿੰਦਾ, ਸਭ ਕਾਮਾਂ ਕਾਮਨਾਵਾਂ ਪੂਰੀਆਂ ਹੋ ਜਾਂਦੀਆਂ। ਸਭ ਕਾਮ ਪੂਰਨ ਦੁਖ ਬਦੀਰਨ, ਹਰ ਨਿਮਖ ਮਨਹੁ ਨ ਬੀਸਰੈ। ਹੇ ਸਭ ਸਾਰਿਆਂ ਦੀਆਂ ਕਾਮਨਾਵਾਂ ਪੂਰੀਆਂ ਕਰਨ ਵਾਲੇ ਤੇ ਦੁੱਖਾਂ ਨੂੰ ਬਦੀਰਨ ਨਾਸ਼ ਕਰਨ ਵਾਲੇ ਪ੍ਰਭੂ waheguru ਜੀ, ਤੁਹਾਡਾ ਨਾਮ ਸਾਡੇ ਮਨ ਵਿੱਚੋਂ ਇੱਕ ਨਿਮਖ ਅੱਖ ਦੇ ਖੋਲ੍ਹਣ ਮੀਚਣ ਦੇ ਸਮੇਂ ਜਿੰਨਾ ਵੀ ਭੁੱਲੇ ਨਾ। ਕਿਉਂ ਨਾ ਭੁੱਲੇ? ਕਿਉਂਕਿ ਆਨੰਦ ਅਨਦਿਨ ਸਦਾ ਸਾਚਾ ਸਰਬ ਗੁਣ ਜਗਦੀਸਰੈ। ਸਾਰੇ ਗੁਣਾਂ ਵਿੱਚ ਸੰਪੰਨ ਤੇ ਜਗਦੀਸਰ ਹੈ, ਜਗਤ ਦੇ ਈਸ਼ਵਰ ਦਾ ਨਾਮ ਜਪਣ ਕਰਕੇ ਅਨਦਿਨ ਰਾਤ ਦਿਨ ਹਮੇਸ਼ਾ ਹੀ ਸੱਚਾ ਆਨੰਦ ਪ੍ਰਾਪਤ ਹੁੰਦਾ ਹੈ। ਅਗਣਤ ਊਚ ਅਪਾਰ ਠਾਕੁਰ ਅਗਮ ਜਾ ਕੋ ਧਾਮਾ। ਉਹ ਪ੍ਰਭੂ ਗਿਣਤੀ ਤੋਂ ਰਹਿਤ ਸਭ ਤੋਂ ਊਚ ਉੱਚਾ, ਅਪਾਰ ਪਾਰਾਵਾਰ ਤੋਂ ਰਹਿਤ ਹੈ, ਭਾਵ ਸਭਨਾਂ ਦਾ ਠਾਕੁਰ ਮਾਲਕ ਹੈ ਅਤੇ ਜਿਸ ਦਾ ਸਰੂਪ ਰੂਪੀ ਧਾਮਾ ਧਾਮ ਘਰ ਵੀ ਅਗੰਮ ਗਮਤਾ ਤੋਂ ਰਹਿਤ ਹੈ। ਬਿਨਵੰਤ ਨਾਨਕ ਮੇਰੀ ਇਛ ਪੂਰਨ ਮਿਲੇ ਸ੍ਰੀ ਰੰਗ ਰਾਮਾ। ਸਤਿਗੁਰੂ ਜੀ ਬੇਨਤੀ ਪੂਰਬਕ ਕਥਨ ਕਰਦੇ ਆ ਕਿ ਸਾਡੀ ਇਛ ਇੱਛਾ ਪੂਰੀ ਹੋ ਗਈ ਹੈ ਅਤੇ ਸ੍ਰੀ ਸ਼੍ਰੋਮਣੀ ਰੰਗ ਆਨੰਦ ਦੇਣ ਵਾਲੇ ਆਨੰਦ ਸਰੂਪ ਮਿਲ ਪਏ ਆ। ਕਈ ਕੋਟਕ ਜਗ ਫਲਾ ਸੁਣ ਗਾਵਨ ਹਾਰੇ RAM। ਹੇ ਭਾਈ, ਰਾਮ ਪਰਮੇਸ਼ਰ ਦੇ ਜਸ ਨਾਮ ਸੁਣ ਸੁਣ ਤੇ ਗਾਉਣ ਕਰ ਵਾਲੇ ਨੂੰ ਕਈ ਕਰੋੜਾਂ ਜੱਗਾਂ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਜੈਸਾ ਕਿ ਵਾਕ ਹੈ, ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਜੈਸੇ ਅਠਸਠ ਤੀਰਥ ਪਰਸ ਕੀਏ, ਜੁਗ ਚਾਰ ਚੜੇ ਕੈਲਾਸ਼ ਰਹਿਓ, ਜੈਸੇ ਕੋਟ ਜਨਮ ਤਪ ਉਰਧ ਮੁਖੀ, ਬੈਸੰਤਰ ਮੇ ਤਨ ਦਾਹਿ ਦਇਓ, ਜੈਸੇ ਲਾਖ ਬੇਰ ਕੁਰਸ਼ੇਤਰ ਮੇ, ਅਸਮੇਧ ਜਗ ਅਭੰਗ ਠਇਓ, ਪੁਨ ਅੰਮ੍ਰਿਤ ਨਾਮ ਵਿਸ਼ੇਸ਼ ਇਤੀ, ਜਿਨ ਏਕ ਵਾਰ ਸ੍ਰੀ waheguru ਕਹਿਓ। ਹਰ ਹਰ ਨਾਮ ਜਪਤ ਕੁਲ ਸਗਲੇ ਤਾਰੇ RAM। ਜਿਹੜੇ ਹਰ ਹਰ ਨਾਮ ਨੂੰ ਜਪਦੇ ਆ, ਪਰਮੇਸ਼ਰ ਨੇ ਉਹਨਾਂ ਦੀਆਂ ਸਾਰੀਆਂ ਕੁਲਾਂ ਨੂੰ ਤਾਰਨਾ ਕੀਤਾ ਹੈ। ਹਰ ਨਾਮ ਜਪਤ ਸੋ ਹੰਤ ਪ੍ਰਾਣੀ, ਤਾ ਕੀ ਮਹਿਮਾ ਕਿਤ ਗਨਾ। ਪਰਮੇਸ਼ਰ ਦੇ ਨਾਮ ਨੂੰ ਜਪਣ ਵਾਲਾ ਪ੍ਰਾਣਾਧਾਰੀ ਜੀਵ ਸ਼ੋਭਨੀਕ ਹੁੰਦਾ ਹੈ। ਉਸ ਦੀ ਕੀ ਮਹਿਮਾ ਵਡਿਆਈ ਕਿਤਨੀ ਕੋ ਗਿਣ ਗਿਣਨਾ ਕਰਾਂ, ਭਾਵ ਬੇਅੰਤ ਵਡਿਆਈ ਹੈ। ਹਰ ਬਿਸਰ ਨਾਹੀ ਪ੍ਰਾਨ ਪਿਆਰੇ, ਚਿਤਵੰਤ ਦਰਸ਼ਨ ਸਦ ਮਨਾ। ਹੇ ਪ੍ਰਾਨ ਪ੍ਰਾਣਾਂ ਦੇ ਪਿਆਰੇ ਪਰਮੇਸ਼ਰ, ਸਾਨੂੰ ਕਦੇ ਵੀ ਭੁੱਲੋ ਨਾ। ਸਾਡਾ ਮਨ ਹਮੇਸ਼ਾ ਤੁਹਾਡੇ ਦਰਸ਼ਨਾਂ ਨੂੰ ਚਿਤਵੰਤ ਕਹੀਏ ਚਿਤਵਦਾ ਹੈ। ਸੁਭ ਦਿਵਸ ਆਏ ਗਹਿ ਕੰਠ ਲਾਏ, ਪ੍ਰਭ ਊਚ ਅਗਮ ਅਪਾਰੇ।
ਉਹ ਮੁਬਾਰਕ ਸੋਹਣੇ ਗਿਆਨ ਵਾਲੇ ਦਿਨ ਆਏ ਆ ਗਏ ਹਨ, ਜਦੋਂ ਗਮਤਾ ਤੋਂ ਰਹਿਤ, ਪਾਰਾਵਾਰ ਤੋਂ ਰਹਿਤ, ਉੱਚੇ ਤਿੰਨਾਂ ਗੁਣਾਂ ਤੋਂ ਅਤੀਤ ਪ੍ਰਭੂ ਪਰਮੇਸ਼ਰ ਪਿਆਰੇ ਨੇ ਸਾਨੂੰ ਗਹਿ ਪਕੜ ਕੇ ਆਪਣੇ ਅਭੇਦ ਨਿਸ਼ਚੇ ਰੂਪੀ ਕੰਠ ਗਲੇ ਨਾਲ ਲਾਉਣਾ ਕੀਤਾ ਹੈ। ਬਿਨਵੰਤ ਨਾਨਕ ਸਫਲ ਸਭ ਕਿਛ, ਪ੍ਰਭ ਮਿਲੇ ਅਤਿ ਪਿਆਰੇ। ਸਤਿਗੁਰੂ ਜੀ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਤਦੋਂ ਸਾਰਾ ਕੁਝ ਹੀ ਸਫਲਾ ਹੋ ਗਿਆ ਜਦੋਂ ਅਤਿਅੰਤ ਪਿਆਰੇ ਪਰਮੇਸ਼ਰ ਜੀ ਮਿਲ ਪਏ। ਬਿਹਾਗੜਾ ਮਹੱਲਾ ਪੰਜਵਾ। ਸ਼ੰਤ। ਇੱਕ ਦੁਨੀ ਚੰਦ ਨਾਮ ਦਾ ਪੱਟੀ ਦਾ ਰਾਜਾ ਸੀ, ਜੋ ਮੁਸਲਮਾਨਾਂ ਦੇ ਮਤਹਿਤ ਰਹਿ ਕੇ ਪੱਟੀ ਦੇ ਇਲਾਕੇ ਵਿੱਚ ਰਾਜ ਕਰਦਾ ਸੀ ਅਤੇ ਖੱਤਰੀ ਸੀ। ਇਸ ਦੀਆਂ ਸੱਤ ਲੜਕੀਆਂ ਸਨ, ਜਿਨ੍ਹਾਂ ਵਿੱਚੋਂ ਛੇਆਂ ਦੀ ਸ਼ਾਦੀ ਕਰ ਦਿੱਤੀ ਸੀ ਅਤੇ ਇੱਕ ਬੀਬੀ ਰਜਨੀ, ਜਿਸ ਦਾ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਰਾਜ Kaur ਨਾਮ ਆਉਂਦਾ ਹੈ। ਇੱਕ ਦਿਨ ਸਭ ਭੈਣਾਂ ਇਕੱਠੀਆਂ ਹੋਈਆਂ ਸਨ। ਸਭ ਕਹਿੰਦੀਆਂ ਕਿ ਅਸੀਂ ਤਾਂ ਆਪਣੇ ਪਿਤਾ ਦਾ ਦਿੱਤਾ ਹੋਇਆ ਖਾਂਦੀਆਂ ਹਾਂ, ਪਰ ਸਭ ਤੋਂ ਛੋਟੀ ਬੀਬੀ ਰਾਜ Kaur, ਬੀਬੀ ਰਜਨੀ, ਜੋ ਸਤਸੰਗਣ ਸੀ, ਉਸਨੇ ਆਸਾ ਦੀ ਵਾਰ ਦੀ ਵਿਚਾਰ ਸੁਣੀ ਸੀ। ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਹ, ਦੀਪਾਂ ਲੋਆਂ ਮੰਡਲਾਂ ਖੰਡਾਂ ਵਰ ਭੰਡਾਹ, ਅੰਡਜ ਜੇਰਜ ਉਤਭੁਜਾ ਖਾਣੀ ਸੇਤ ਜਾਹ, ਸੋ ਮਿਤ ਜਾਣੈ ਨਾਨਕਾ ਸਰਾ ਮੇਰਾ ਜੰਤਾਹ, ਨਾਨਕ ਜੰਤ ਉਪਾਇ ਕੈ ਸੰਮਾਲੇ ਸਭਨਾਹ। ਅਤੇ ਇਹਨਾਂ ਤੁਕਾਂ ਉੱਪਰ ਪੂਰਨ ਨਿਸ਼ਚਾ ਸੀ। ਉਸਨੇ ਕਿਹਾ ਕਿ ਨਹੀਂ, ਅਸੀਂ ਪਰਮੇਸ਼ਰ ਦਾ ਹੀ ਦਿੱਤਾ ਹੋਇਆ ਖਾਂਦੀਆਂ ਹਾਂ ਅਤੇ ਉਹ ਆਪ ਹੀ ਸਾਰਿਆਂ ਦੀ ਸਾਰ ਸੰਭਾਲ ਕਰਦਾ ਹੈ। ਇਹ ਸੁਣ ਕੇ ਸਾਰਿਆਂ ਨੇ ਆਪਣੇ ਪਿਤਾ ਦੁਨੀ ਚੰਦ ਕੋਲ ਜਾ ਕੇ ਦੱਸਿਆ, ਜੋ ਰਾਜ ਭਾਗ ਵਿੱਚ ਫਸਿਆ ਹੋਇਆ ਗਿਆਨੀ ਸੀ, ਮਾਇਆਧਾਰੀ ਅਤ ਅੰਨ੍ਹਾ ਬੋਲਾ ਸੀ। ਉਸਨੇ ਬੀਬੀ ਰਜਨੀ ਨੂੰ ਵੀ ਕੋਲ ਬੁਲਾਇਆ। ਫਿਰ ਆਪ ਪੁੱਛਿਆ ਕਿ ਹੇ ਧੀਓ, ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ? ਤਦ ਫਿਰ ਉਹਨਾਂ ਛੇਆਂ ਨੇ ਕਿਹਾ, ਪਿਤਾ ਜੀ, ਤੁਹਾਡਾ ਹੀ ਦਿੱਤਾ ਖਾਂਦੀਆਂ ਹਾਂ। ਪਰ ਬੀਬੀ ਰਜਨੀ ਨੇ ਕੁਝ ਨਾ ਕਿਹਾ। ਫਿਰ ਦੁਨੀ ਚੰਦ ਨੇ ਉਸ ਕੋਲੋਂ ਪੁੱਛਿਆ ਕਿ ਤੂੰ ਕਿਸ ਦਾ ਦਿੱਤਾ ਖਾਂਦੀ ਹੈ? ਤਾਂ ਉਸਨੇ ਕਿਹਾ ਕਿ ਪਿਤਾ ਜੀ, ਸਭ ਦੀ ਪਾਲਣਾ ਪੋਸ਼ਣਾ ਪਰਮੇਸ਼ਰ waheguru ਆਪ ਕਰਦਾ ਹੈ ਤੇ ਅਸੀਂ ਸਾਰੇ ਉਸ ਦਾ ਹੀ ਦਿੱਤਾ ਹੋਇਆ ਖਾਂਦੇ ਹਾਂ। ਇਹ ਸੁਣ ਕੇ ਦੁਨੀ ਚੰਦ ਨੇ ਕਿਹਾ ਕਿ ਜੋ ਵਿਆਹੀਆਂ ਵਰੀਆਂ ਆਪੋ ਆਪਣੇ ਘਰ ਵਿੱਚ ਰਹਿੰਦੀਆਂ, ਉਹ ਤਾਂ ਕਹਿੰਦੀਆਂ ਹਨ ਕਿ ਅਸੀਂ ਆਪਣੇ ਪਿਤਾ ਦਾ ਦਿੱਤਾ ਖਾਂਦੀਆਂ, ਪਰ ਤੂੰ ਅਜੇ ਕੁਆਰੀ ਮੇਰੇ ਕੋਲ ਰਹਿ ਰਹੀ ਹੈ ਤੇ ਕਹਿੰਦੀ ਹੈ ਕਿ ਰੱਬ ਦਾ ਦਿੱਤਾ ਖਾਂਦੀ ਹੈ, ਕੀ ਗੱਲ ਹੈ? ਸੋ ਉਸ ਵੇਲੇ ਦੁਨੀ ਚੰਦ ਦੇ ਦਰਵਾਜ਼ੇ ਕੋਲ ਦੀ ਇੱਕ ਕੋਹੜੀ ਪਿੰਗਲਾ ਰਿੜਦਾ ਜਾਂਦਾ ਸੀ। ਗੁੱਸੇ ਵਿੱਚ ਆਏ ਦੁਨੀ ਚੰਦ ਨੇ ਉਸ ਪਿੰਗਲੇ ਕੋਹੜੀ ਨੂੰ ਵੇਖ ਕੇ ਬੀਬੀ ਰਜਨੀ ਨੂੰ ਕਿਹਾ ਕਿ ਜੇ ਮੈਂ ਤੈਨੂੰ ਇਸ ਨਾਲ ਵਿਆਹ ਦਿਆਂ ਤਾਂ ਫਿਰ ਦੇਖਾਂਗਾ ਕਿ ਰੱਬ ਤੇਰੀ ਪਾਲਣਾ ਕਰਦਾ ਹੈ ਜਾਂ ਮੈਂ ਕਰਦਾ। ਇਹ ਕਹਿ ਕੇ ਉਸ ਨਾਲ ਫੇਰੇ ਕਰ ਦਿੱਤੇ। ਇਹ ਸੁਣ ਕੇ ਬੀਬੀ ਰਜਨੀ ਨੇ ਕਿਹਾ, ਪਿਤਾ ਜੀ, ਅੱਜ ਤੋਂ ਬਾਅਦ ਇਹੋ ਪਿੰਗਲਾ ਕੋਹੜੀ ਹੀ ਮੇਰਾ ਪਤੀ ਹੈ ਜਿਸ ਦੇ ਲੜ ਤੁਸੀਂ ਲਾ ਦਿੱਤਾ ਹੈ। ਉਸ ਵੇਲੇ ਮਾਂ ਦੇ ਰੋਕਣ ਤੇ ਵੀ ਨਾ ਰੁਕੀ ਤੇ ਕੋਹੜੀ ਪਿੰਗਲੇ ਨੂੰ ਖਾਰੇ ਵਿੱਚ ਪਾ ਲਿਆ ਅਤੇ ਲੈ ਕੇ ਤੁਰ ਪਈ। ਤਦ ਰਾਜੇ ਦੁਨੀ ਚੰਦ ਨੇ ਕਿਹਾ, ਤੂੰ ਮੇਰੇ ਇਲਾਕੇ ਵਿੱਚ ਵੀ ਦਿਸਣੀ ਨਹੀਂ ਚਾਹੀਦੀ। ਤਦ ਉਹ ਪੱਟੀ ਦਾ ਇਲਾਕਾ ਛੱਡ ਕੇ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਵਿੱਚ ਆ ਗਈ ਤੇ ਭਿੱਖਿਆ ਮੰਗ ਕੇ ਆਪਣਾ ਗੁਜ਼ਾਰਾ ਕਰਨ ਲੱਗੀ। ਇੱਕ ਦਿਨ ਗੁਰੂ ਸਾਹਿਬ ਜੀ ਦੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਿਆ ਅਤੇ ਦੂਸਰੇ ਦਿਨ ਸੋਚਿਆ ਕਿ ਲਾਗੋਂ ਪਿੰਡ ਤੋਂ ਰੋਟੀ ਮੰਗ ਕੇ ਲਿਆਉਂਦੀ ਹਾਂ। ਇਉਂ ਸੋਚ ਕੇ ਆਪਣੇ ਪਤੀ ਦਾ ਖਾਰਾ ਦੁੱਖ ਭੰਜਨੀ ਬੇਰੀ ਦੇ ਕੋਲ ਛੱਡ ਕੇ ਆਪ ਲਾਗੇ ਤੁੰਗ ਪਿੰਡ ਵਿੱਚ ਭਿੱਖਿਆ ਮੰਗਣ ਵਾਸਤੇ ਚਲੀ ਗਈ। ਉਸ ਦਿਨ ਵਿਸਾਖੀ ਦਾ ਪੁਰਬ ਦਿਹਾੜਾ ਸੀ। ਇਸ ਦੇ ਕੋਹੜੀ ਪਤੀ ਸਾਹਮਣੇ ਬੇਰੀ ਕੋਲ ਜਲ ਇਕੱਠਾ ਹੋਇਆ ਪਿਆ ਸੀ। ਇਸ ਨੇ ਵੇਖਿਆ ਕਿ ਇੱਕ ਕਾਂ ਆਇਆ, ਉਸ ਨੇ ਅੰਮ੍ਰਿਤ ਦੀ ਚੁੰਝ ਭਰੀ, ਉਸ ਜਲ ਵਿੱਚ ਇਸ਼ਨਾਨ ਕੀਤਾ ਤਾਂ ਹੰਸ ਬਣ ਕੇ, ਭਾਵ ਚਿੱਟਾ ਬਣ ਕੇ ਉੱਡ ਗਿਆ। ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਬਚਨ ਵੀ ਆਉਂਦੇ ਹਨ, ਅੰਮ੍ਰਿਤ ਸਰ ਸਤਿਗੁਰ ਸਤਵਾਦੀ, ਜਿਤ ਨਹਾਤੈ ਕਊਆ ਹੰਸ ਹੋਹੈ। ਜਦੋਂ ਕੁਸ਼ਟੀ ਨੇ ਕਾਂ ਹੰਸ ਹੋਇਆ ਵੇਖਿਆ ਤਾਂ ਬਹੁਤ ਹੈਰਾਨ ਹੋਇਆ। ਇਸ ਦੇ ਕਰਮ ਜਾਗੇ। ਇਸ ਨੇ ਸੋਚਿਆ ਕਿ ਇਹ ਕੋਈ ਸ਼ਕਤੀ ਵਾਲਾ ਜਲ ਹੈ। ਇਹ ਸੋਚ ਕੇ ਖਾਰੀ ਵਿੱਚੋਂ ਉਤਰ ਕੇ ਰਿੜ੍ਹਦੇ ਰਿੜ੍ਹਦੇ ਨੇ ਬੇਰੀ ਦੀ ਇੱਕ ਟਾਹਣੀ ਨੂੰ ਪਕੜ ਕੇ ਉਸ ਕੱਚੇ ਸਰੋਵਰ ਵਿੱਚ ਇਸ਼ਨਾਨ ਕੀਤਾ ਤਾਂ ਇਸ ਦਾ ਸਾਰਾ ਕੋਹੜ ਵੀ ਚੁੱਕਿਆ ਗਿਆ ਤੇ ਪਿੰਗਲਾ ਪੁਣਾ ਵੀ ਦੂਰ ਹੋ ਗਿਆ। ਖਾਰੀ ਨੂੰ ਮੂਧੀ ਕਰਕੇ ਉਹਦੇ ਉੱਪਰ ਬੈਠ ਗਿਆ। ਜਦੋਂ ਬੀਬੀ ਰਜਨੀ ਆਈ ਤਾਂ ਉਸਨੇ ਹੈਰਾਨ ਹੋ ਕੇ ਪੁੱਛਿਆ ਕਿ ਤੂੰ ਕੌਣ ਹੈ? ਇੱਥੇ ਮੇਰਾ ਪਤੀ ਬੈਠਾ ਸੀ। ਮੈਨੂੰ ਲੱਗਦਾ ਤੂੰ ਮੇਰੇ ਰੂਪ ਤੇ ਲੁਭਾਏਮਾਨ ਹੋ ਕੇ ਮੇਰੇ ਪਤੀ ਨੂੰ ਮਾਰ ਦਿੱਤਾ ਹੈ, ਪਰ ਮੈਂ ਤੇਰੇ ਹੱਥ ਨਹੀਂ ਆਵਾਂਗੀ। ਮੈਨੂੰ ਦੱਸ ਕਿ ਮੇਰਾ ਪਤੀ ਕਿੱਥੇ ਹੈ? ਇਹ ਸੁਣ ਕੇ ਉਹ ਬੋਲਿਆ ਕਿ ਭਾਗਾਂ ਵਾਲੀਏ, ਮੈਂ ਹੀ ਤੇਰਾ ਪਤੀ ਹਾਂ। ਇਹ ਮੇਰਾ ਅਰੋਗ ਹੋਣਾ ਤੇਰੀ ਹੀ ਤਪੱਸਿਆ ਦਾ ਫਲ ਹੈ। ਪਰ ਬੀਬੀ ਰਜਨੀ ਨੇ ਨਿਸ਼ਚਾ ਨਾ ਕੀਤਾ। ਇੰਨੇ ਚਿਰ ਨੂੰ ਕੁਝ ਸਿੱਖ ਉੱਥੇ ਇਕੱਠੇ ਹੋ ਗਏ। ਉਹਨਾਂ ਨੇ ਇਹਨਾਂ ਦਾ ਝਗੜਾ ਵੇਖ ਕੇ ਕਿਹਾ ਕਿ ਇੱਥੇ ਪਾਸ ਹੀ ਸੰਤੋਖਸਰ ਸਾਹਿਬ ਦੇ ਅਸਥਾਨ ਉੱਪਰ ਅੰਤਰਜਾਮੀ ਸਤਿਗੁਰੂ ਜੀ ਸਰੋਵਰ ਦੀ ਸੇਵਾ ਕਰਵਾ ਰਹੇ ਹਨ, ਤੁਸੀਂ ਉਹਨਾਂ ਪਾਸ ਜਾਵੋ। ਇਹ ਦੋਵੇਂ ਉੱਥੇ ਪਹੁੰਚੇ ਤੇ ਆਪਣੀ ਸਾਰੀ ਵਾਰਤਾ ਗੁਰੂ ਜੀ ਨੂੰ ਦੱਸੀ।
ਅੰਤਰਜਾਮੀ ਸਤਿਗੁਰੂ ਸਭ ਕੁਝ ਜਾਣਦੇ ਹੋਏ ਫਿਰ ਵੀ ਦੁੱਖ ਭੰਜਨੀ ਬੇਰੀ ਸਾਹਿਬ ਦੇ ਸਥਾਨ ਨੂੰ ਪ੍ਰਗਟ ਕਰਨ ਲਈ ਕਹਿਣ ਲੱਗੇ ਕਿ ਜਿੱਥੇ ਇਹ ਘਟਨਾ ਵਾਪਰੀ ਹੈ ਉਸ ਅਸਥਾਨ ਦੇ ਦਰਸ਼ਨ ਕਰਾਓ। ਉੱਥੇ ਪਹੁੰਚ ਕੇ ਸਤਿਗੁਰਾਂ ਨੇ ਉਸ ਕੋਹੜੀ ਨੂੰ ਕਿਹਾ ਕਿ ਜਿਹੜਾ ਤੇਰਾ ਇੱਕ ਹੱਥ ਜਲ ਵਿੱਚੋਂ ਬਾਹਰ ਸੀ, ਉਸ ਹੱਥ ਦਾ ਇਸ਼ਨਾਨ ਇਸ ਜਲ ਵਿੱਚ ਕਰਾਓ। ਉਸ ਨੇ ਇਸੇ ਤਰ੍ਹਾਂ ਹੀ ਕੀਤਾ। ਜਦੋਂ ਆਪਣਾ ਕੋਹੜ ਵਾਲਾ ਹੱਥ ਜਲ ਵਿੱਚ ਪਾਇਆ ਤਾਂ ਉਸੇ ਛਿਨ ਹੀ ਉਸ ਦਾ ਕੋਹੜ ਠੀਕ ਹੋ ਗਿਆ ਤੇ ਬਿਲਕੁਲ ਤੰਦਰੁਸਤ ਹੋ ਗਿਆ। ਤਦ ਗੁਰੂ ਜੀ ਨੇ ਕਿਹਾ ਕਿ ਬੀਬੀ, ਤੇਰਾ ਇਹੋ ਹੀ ਪਤੀ ਹੈ ਜੋ ਤੇਰਾ ਗੁਰੂ ਦੇ ਬਚਨਾਂ ਉੱਪਰ ਨਿਸ਼ਚਾ ਸੀ, ਇਹ ਉਸੇ ਨੂੰ ਭਾਗ ਲੱਗੇ ਆ, ਕਿਉਂਕਿ ਨੀਤ ਨੂੰ ਮੁਰਾਦਾਂ ਮਿਲਦੀਆਂ ਹਨ। ਕੁਝ ਦਿਨਾਂ ਬਾਅਦ ਰਾਜੇ ਦੁਨੀ ਚੰਦ ਨੂੰ ਪਤਾ ਲੱਗਾ ਤਾਂ ਉਹ ਚੱਲ ਕੇ ਗੁਰੂ ਜੀ ਦੇ ਦਰਸ਼ਨ ਕਰਨ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਆਇਆ। ਸਤਿਗੁਰਾਂ ਦੇ ਦਰਸ਼ਨ ਕਰਕੇ ਨਮਸਕਾਰ ਕੀਤੀ। ਤਦ ਸਤਿਗੁਰੂ ਸਾਹਿਬ ਜੀ ਨੇ ਕਿਹਾ ਕਿ ਹੇ ਰਾਜਨ, ਤੇਰੀ ਲੜਕੀ ਦੇ ਸੱਤ ਕਰਕੇ ਇਹ ਕੋਹੜੀ ਰਾਜੀ ਹੋ ਗਿਆ ਹੈ। ਤੇਰੇ ਘਰ ਕੋਈ ਲੜਕਾ ਨਹੀਂ ਹੈ, ਇਸ ਕਰਕੇ ਤੂੰ ਆਪਣਾ ਰਾਜ ਭਾਗ ਇਸ ਨੂੰ ਦੇਣਾ ਕਰ। ਇਹ ਸੁਣ ਕੇ ਰਾਜੇ ਦੁਨੀ ਚੰਦ ਨੇ ਸਤਿਗੁਰੂ ਜੀ ਦਾ ਬਚਨ ਮੰਨ ਕੇ ਆਪਣਾ ਸਾਰਾ ਰਾਜ ਭਾਗ ਆਪਣੇ ਜਵਾਈ ਨੂੰ ਦੇ ਦਿੱਤਾ। ਉਸ ਵੇਲੇ ਹੀ ਸਤਿਗੁਰਾਂ ਨੇ ਇਹ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ, ਸਰਬ ਜੀਵਾਂ ਪ੍ਰਤੀ ਜੋ ਇਹ ਮਨੁੱਖਾ ਸਰੀਰ ਪਾ ਕੇ ਪਾਪਾਂ ਵਿੱਚ ਰਚੇ ਹੋਏ ਹਨ, ਉਹਨਾਂ ਪ੍ਰਤੀ ਉਪਦੇਸ਼ ਦਿੰਦੇ ਸਤਿਗੁਰੂ ਫਰਮਾਉਂਦੇ ਹਨ। ਅਨਕਾਏ ਰਾਤੜਿਆ ਵਾਟ ਦੁਹੇਲੀ RAM। ਹੇ ਰਾਜਨ, ਤੂੰ ਅੰਨ ਹੋਰ ਪਦਾਰਥਾਂ ਦਵੈਤ ਵਿੱਚ ਕਿਸ ਵਾਸਤੇ ਰੰਗਿਆ ਹੋਇਆ? ਕਾਏ ਕਾਇਆ ਭਾਵ ਦੇਹ ਅਭਿਮਾਨ ਵਿੱਚ ਕਿਸ ਵਾਸਤੇ ਰੰਗਿਆ ਹੋਇਆ? ਅੱਗੇ ਜਮਾਂ ਦੀ ਵਾਟ ਡੰਡੀ ਰਸਤਾ ਬਹੁਤ ਦੁਹੇਲੀ ਦੁਖਦਾਇਕ ਹੈ। ਪਾਪ ਕਮਾਵਦਿਆ ਤੇਰਾ ਕੋਇ ਨਾ ਬੇਲੀ RAM। ਹੇ ਭਾਈ, ਪਾਪ ਮੰਦ ਕਰਮਾਂ ਦੇ ਕਮਾਉਂਦਿਆਂ ਅੱਗੇ ਤੇਰਾ ਕੋਈ ਵੀ ਬੇਲੀ ਸਹਾਇਕ ਨਹੀਂ ਹੋਵੇਗਾ। ਕੋਇ ਨਾ ਬੇਲੀ ਹੋਏ ਤੇਰਾ ਸਦਾ ਪਛੋਤਾਵਹਿ। ਹਾਂ, ਸੱਚ ਵਿੱਚ ਹੀ ਤੇਰਾ ਪਰਲੋਕ ਵਿੱਚ ਕੋਈ ਵੀ ਬੇਲੀ ਮਿੱਤਰ ਸਹਾਇਕ ਨਹੀਂ ਹੋਵੇਗਾ ਤੇ ਹਮੇਸ਼ਾ ਪਸ਼ਚਾਤਾਪ ਹੀ ਕਰਦਾ ਰਹੇਗਾ। ਗੁਣ ਗੋਪਾਲ ਨ ਜਪਹਿ ਰਸਨਾ ਫਿਰ ਕਦਹੁ ਸੇ ਦੇਹ ਆਵਹਿ। ਹੁਣ ਤੂੰ ਗੋਪਾਲ ਪਰਮੇਸ਼ਰ ਦੇ ਗੁਣਾਂ ਨੂੰ ਆਪਣੀ ਰਸਨਾ ਜੀਭਾ ਕਰਕੇ ਜਪਦਾ ਨਹੀਂ, ਫਿਰ ਮੁੜ ਕੇ ਕਦੋਂ ਉਹ ਪਾਪ ਬਖਸ਼ਾਉਣ ਵਾਲੇ ਜਾਂ ਗੁਣਾਂ ਨੂੰ ਗਾਉਣ ਵਾਲੇ ਦਿਨ ਆਉਣਗੇ, ਭਾਵ ਨਹੀਂ ਆਉਣਗੇ। ਤਰਵਰ ਵਿਛੁੰਨੇ ਨਹਿ ਪਾਤ ਜੁੜਤੇ ਜਮ ਮਗ ਗੌਨ ਅਕੇਲੀ। ਤੂੰ ਇੱਧਰ ਵੇਖ, ਜਿਵੇਂ ਤਰਵਰ ਬ੍ਰਿਛ ਨਾਲੋਂ ਵਿਛੁੰਨੇ ਵਿਛੜੇ ਭਾਵ ਟੁੱਟੇ ਹੋਏ ਪੱਤੇ ਨਹੀਂ ਜੁੜਦੇ, ਇਉਂ ਸਰੀਰ ਰੂਪੀ ਬ੍ਰਿਛ ਨਾਲੋਂ ਸਾਹ ਰੂਪੀ ਪੱਤਰੇ ਵਿਛੜੇ ਹੋਏ ਮੁੜ ਨਹੀਂ ਜੁੜਨਗੇ। ਉਸ ਵੇਲੇ ਤੇਰੀ ਜਿੰਦ ਇਕੱਲੀ ਨੂੰ ਹੀ ਜਮ ਕਹੀਏ ਜਮਦੂਤਾਂ ਦੇ ਮੱਗ ਰਸਤੇ ਵਿੱਚ ਗਮਨ ਭਾਵ ਚੱਲਣਾ ਪਵੇਗਾ।
ਬਿਨਵੰਤ ਨਾਨਕ ਬਿਨ ਨਾਮ ਹਰ ਕੇ ਸਦਾ ਫਿਰਤ ਦੁਹੇਲੀ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ ਤੇਰੀ ਜਿੰਦ ਹਮੇਸ਼ਾ ਹੀ ਦੁਖੀ ਪਈ ਜੂਨਾਂ ਵਿੱਚ ਫਿਰਦੀ ਰਹੇਗੀ। ਤੂੰ ਵਲ ਵੰਚ ਲੂਕ ਕਰਹਿ ਸਭ ਜਾਣੈ ਜਾਣੀ RAM। ਹੇ ਭਾਈ, ਤੂੰ ਤਾਂ ਅਨੇਕਾਂ ਲੁਕ ਕੇ ਵਲਵੰਚ ਠੱਗੀਆਂ ਕਰਦਾ ਹੈ, ਪਰ ਉਹ ਜਾਣਨਹਾਰ ਪ੍ਰਭੂ ਸਾਰਾ ਕੁਝ ਹੀ ਜਾਣਦਾ ਹੈ। ਲੇਖਾ ਧਰਮ ਭਇਆ ਤਿਲ ਪੀੜੇ ਘਾਣੀ RAM। ਹੇ ਭਾਈ, ਜਦੋਂ ਧਰਮ ਰਾਜੇ ਦੀ ਕਚਹਿਰੀ ਵਿੱਚ ਤੇਰਾ ਹਿਸਾਬ ਕਿਤਾਬ ਹੋਇਆ, ਤਦੋਂ ਤੇਰੀ ਉਹ ਹਾਲਤ ਹੋਵੇਗੀ ਜਿਵੇਂ ਤਿਲਾਂ ਦੀ ਘਾਣੀ ਵਿੱਚ ਪੀੜੇ ਕਹੀਏ ਪੀੜਨ ਲੱਗਿਆਂ ਤਿਲਾਂ ਦੀ ਹਾਲਤ ਹੁੰਦੀ। ਕਿਰਤ ਕਮਾਣੇ ਦੁਖ ਸਹੁ ਪ੍ਰਾਣੀ ਅਨਕ ਜੋਨ ਪਰਮਾਇਆ। ਹੇ ਪ੍ਰਾਣਾ ਧਾਰੀ ਜੀਵ, ਤਦੋਂ ਤੈਨੂੰ ਜਮਦੂਤ ਕਹਿਣਗੇ, ਤੂੰ ਆਪਣੇ ਕਮਾਏ ਹੋਏ ਕਰਮਾਂ ਅਨੁਸਾਰ ਕਸ਼ਟ ਸਹਾਰਨਾ ਕਰ ਅਤੇ ਫਿਰ ਤੇਰੇ ਤਾਈਂ ਅਨੇਕਾਂ ਜੂਨੀਆਂ ਵਿੱਚ ਭਟਕਾਇਆ ਜਾਵੇਗਾ। ਮਹਾ ਮੋਹਨੀ ਸੰਗ ਰਾਤਾ ਰਤਨ ਜਨਮ ਗਵਾਇਆ। ਹੁਣ ਤੂੰ ਮਹਾ ਮੋਹਨੀ ਬਹੁਤ ਭਾਰੀ ਮੋਹ ਲੈਣ ਵਾਲੀ ਮਾਇਆ ਦੇ ਸਾਥ ਕਹੀਏ ਰੰਗਿਆ ਹੋਇਆ ਤੇ ਮਾਣਕਾਂ ਦੀ ਨਿਆਈਂ ਅਮੋਲਕ ਜਨਮ ਨੂੰ ਵਿਅਰਥ ਵਿਅਰਥ ਹੀ ਗੁਆ ਰਿਹਾ। ਇਕਸ ਹਰ ਕੇ ਨਾਮ ਬਾਝੋ ਆਨ ਕਾਜ ਸਿਆਣੀ। ਹਾਂ, ਇੱਕ ਹਰੀ ਵਾਹਿਗੁਰੂ ਜੀ ਦੇ ਨਾਮ ਤੋਂ ਬਗੈਰ ਹੋਰਨਾਂ ਕੰਮਾਂ ਕਾਰਾਂ ਵਿੱਚ ਤੇਰੀ ਬੁੱਧ ਬਹੁਤ ਸਿਆਣੀ ਹੈ। ਬਿਨਵੰਤ ਨਾਨਕ ਲੇਖ ਲਿਖਿਆ ਭਰਮ ਮੋਹਿ ਲੁਭਾਣੀ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਹੇ ਰਾਜਨ, ਤੇਰੇ ਪੂਰਬਲੇ ਕਰਮਾਂ ਅਨੁਸਾਰ ਪਰਮੇਸ਼ਰ ਨੇ ਲੇਖ ਹੀ ਇਹੋ ਜਿਹਾ ਲਿਖਿਆ ਹੋਇਆ ਜਿਸ ਕਰਕੇ ਤੇਰੀ ਬਿਰਤੀ ਬੁੱਧ ਭਰਮ ਵਿੱਚ ਪੈ ਕੇ ਪਦਾਰਥਾਂ, ਸਰੀਰਾਂ ਸੰਬੰਧੀਆਂ ਆਦਿ ਦੇ ਮੋਹ ਵਿੱਚ ਲੁਭਾਇਮਾਨ ਹੋ ਰਹੀ ਆ। ਬੀਚ ਨ ਕੋਇ ਕਰੇ ਅਕਿਰਤ ਘਣ ਵਿਛੜ ਪਿਆ। ਪਰਮੇਸ਼ਰ ਦੇ ਕੀਤੇ ਹੋਏ ਨੂੰ ਭੁੱਲ ਜਾਣ ਕਰਕੇ ਅਕਿਰਤ ਘਣ ਹੋ ਕੇ ਜਦੋਂ ਇਸ ਸਰੀਰ ਸੰਬੰਧੀਆਂ ਤੋਂ ਵਿਛੋੜਾ ਪੈ ਗਿਆ, ਤਦੋਂ ਪਰਲੋਕ ਵਿੱਚ ਕੋਈ ਵੀ ਬੀਚ ਕਹੀਏ ਵਿਚੋਲਗੀ ਨਹੀਂ ਕਰੇਗਾ। ਆਏ ਖਰੇ ਕਠਨ ਜਮ ਕੰਕਰ ਪਕੜ ਲਿਆ। ਹਾਂ, ਖਰੇ ਹੁੰਦਾ ਅਤਿਅੰਤ ਹੀ ਕਠਨ ਔਖਤਾਈ ਦੇਣ ਵਾਲੇ ਜਮ ਕੰਕਰ ਜਮਦੂਤ ਆ ਕੇ ਤੈਨੂੰ ਫੜ ਲੈਣਾ ਕਰਨਗੇ। ਪਕੜੇ ਚਲਾਇਆ ਆਪਣਾ ਕਮਾਇਆ ਮਹਾ ਮੋਹਨੀ ਰਾਤਿਆ। ਜੋ ਤੇਰਾ ਆਪਣਾ ਕਰਮ ਕਮਾਇਆ ਹੋਇਆ ਸੀ, ਉਸੇ ਅਨੁਸਾਰ ਤੈਨੂੰ ਦੇਹ ਵਿੱਚੋਂ ਫੜ ਕੇ ਅੱਗੇ ਚਲਾਇਆ ਤੋਰ ਲੈਣਾ ਹੈ, ਪਰ ਤੂੰ ਮਹਾ ਮੋਹਨੀ ਬਹੁਤ ਮੋਹ ਲੈਣ ਵਾਲੀ ਮਾਇਆ ਵਿੱਚ ਰੰਗਿਆ ਹੋਇਆ। ਗੁਣ ਗੋਵਿੰਦ ਗੁਰਮੁਖ ਨ ਜਪਿਆ ਤਪਤ ਥੰਮ ਗਲ ਲਾਤਿਆ।
ਹੇ ਭਾਈ, ਜਿਸਨੇ ਵੀ ਮੁਖੀ ਗੁਰਾਂ ਦੁਆਰਾ ਗੁਰਮੁਖ ਬਣ ਕੇ ਪਰਮੇਸ਼ਰ ਦੇ ਗੁਣਾਂ ਤਾਈਂ ਜਪਣਾ ਭਾਵ ਗਾਉਣਾ ਨਹੀਂ ਕੀਤਾ, ਉਸ ਨੂੰ ਪਰਲੋਕ ਵਿੱਚ ਗਲੇ ਤੋਂ ਫੜ ਕੇ ਤਪਦੇ ਹੋਏ ਥੰਮ੍ਹਾਂ ਨਾਲ ਲਾਇਆ ਜਾਵੇਗਾ, ਤੱਤੇ ਥੰਮ੍ਹਾਂ ਦੇ ਗਲ ਲਾਇਆ ਜਾਵੇਗਾ, ਕਿਹਾ ਜਾਵੇਗਾ ਜੱਫੀ ਪਾ ਇਹਨਾਂ ਨੂੰ। ਫਿਰ ਬਹੁਤ ਦੁਖੀ ਹੋਵੇਗਾ ਜੀਵ। ਕਾਮ ਕ੍ਰੋਧ ਅਹੰਕਾਰ ਮੂਠਾ ਖੋਇ ਗਿਆਨ ਪਛਤਾਪਿਆ। ਇੱਥੇ ਜੀਵ ਕਾਮ ਕ੍ਰੋਧ ਗੁੱਸੇ ਤੇ ਗੁਣਾਂ ਦੇ ਹੰਕਾਰ ਅਭਿਮਾਨ ਵਿੱਚ ਮੂਠਾ ਲੁੱਟਿਆ ਜਾਂਦਾ ਹੈ ਅਤੇ ਆਪਣੇ ਸਰੂਪ ਦਾ ਗਿਆਨ ਗੁਆ ਲੈਣ ਕਰਕੇ ਅੰਤ ਨੂੰ ਪਸ਼ਚਾਤਾਪ ਹੀ ਕਰਦਾ ਹੈ। ਬਿਨਵੰਤ ਨਾਨਕ ਸੰਜੋਗ ਭੂਲਾ, ਹਰ ਜਾਪ ਰਸਨ ਨ ਜਾਪਿਆ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਜੀਵ ਮੰਦ ਕਰਮਾਂ ਦੇ ਸੰਜੋਗ ਕਰਕੇ waheguru ਦੇ ਮਿਲਣ ਵੱਲੋਂ ਭੁੱਲ ਗਿਆ ਹੈ, ਹਰੀ ਦੇ ਸਿਮਰਨ ਨੂੰ ਆਪਣੀ ਜੀਭਾ ਦੁਆਰਾ ਜਪ ਨਹੀਂ ਸਕਿਆ। ਸੋ ਇਹ ਤਿੰਨ ਪਦਿਆਂ ਤੱਕ ਉਪਦੇਸ਼ ਸੁਣ ਕੇ ਦੁਨੀ ਚੰਦ ਰਾਜਾ ਸਤਿਗੁਰਾਂ ਦੇ ਚਰਨੀਂ ਡਿੱਗ ਪਿਆ ਤੇ ਸਾਰਾ ਰਾਜ ਭਾਗ ਆਪਣੇ ਜਵਾਈ ਨੂੰ ਦੇ ਦਿੱਤਾ। ਫਿਰ ਸਤਿਗੁਰਾਂ ਦੇ ਪਾਸ ਰੋ ਰੋ ਕੇ ਬੇਨਤੀਆਂ ਕਰਨ ਲੱਗਾ। ਉਸ ਦੀਆਂ ਬੇਨਤੀਆਂ ਨੂੰ ਸਤਿਗੁਰੂ ਜੀ ਆਪਣੇ ਮੁਖਾਰ ਬਿੰਦ ਤੋਂ ਉਚਾਰਨ ਕਰਦੇ ਹੋਏ ਸਭਨਾਂ ਤਾਈਂ ਸਿੱਖਿਆ ਦਿੰਦੇ ਹਨ ਕਿ ਪਰਮੇਸ਼ਰ ਪਾਸ ਇਸ ਪ੍ਰਕਾਰ ਪ੍ਰਾਰਥਨਾ ਬੇਨਤੀ ਕਰਿਆ ਕਰੋ। ਤੁਝ ਬਿਨ ਕੋ ਨਾਹੀ ਪ੍ਰਭ ਰਾਖਨ ਹਾਰਾ ਰਾਮ। ਹੇ ਰਾਮ, ਰਮੇ ਹੋਏ ਤੇ ਰਾਖਨ ਹਾਰਾ ਰੱਖਿਆ ਕਰਨ ਵਾਲੇ ਪ੍ਰਭੂ ਪਰਮੇਸ਼ਰ ਪਿਆਰੇ, ਤੁਹਾਡੇ ਤੋਂ ਬਗੈਰ ਸਾਨੂੰ ਰੱਖਣ ਵਾਲਾ ਕੋਈ ਵੀ ਨਹੀਂ ਹੈ। ਪਤਿਤ ਉਧਾਰਨ ਹਰ ਬਿਰਦ ਤੁਮਾਰਾ ਰਾਮ। ਹੇ ਰਾਮ, ਰਮੇ ਹੋਏ ਪਰਮੇਸ਼ਰ, ਪਾਪੀਆਂ ਦਾ ਵੀ ਉਧਾਰ ਕਰ ਦੇਣਾ ਇਹ ਤੁਹਾਡਾ ਬਿਰਦ ਧਰਮ ਪ੍ਰਣ ਹੈ। ਪਤਿਤ ਉਧਾਰਨ ਸਰਨ ਸੁਆਮੀ ਕਿਰਪਾ ਨਿਧ ਦਇਆਲਾ। ਹੇ ਕਿਰਪਾ ਮਿਹਰ ਦੇ ਨਿਧ ਖਜ਼ਾਨੇ ਸਮੁੰਦਰ, ਦਇਆਲਾ ਦਇਆ ਦੇ ਘਰ, ਪਤਿਤ ਪਾਪੀਆਂ ਦਾ ਉਧਾਰ ਕਰਨ ਵਾਲੇ ਸੁਆਮੀ ਮਾਲਕ ਪ੍ਰਭੂ, ਅਸੀਂ ਤੁਹਾਡੀ ਸਰਨ ਓਟ ਪਨਾਹ ਆਏ ਹਾਂ। ਅੰਧ ਕੂਪ ਤੇ ਉਧਾਰ ਕਰਤੇ ਸਗਲ ਘਟ ਪ੍ਰਤਿਪਾਲਾ। ਹੇ ਸਗਲ ਸਾਰਿਆਂ ਘਟਾਂ ਘਟਾਂ ਵਿੱਚ ਰਹਿ ਕੇ ਉਹਨਾਂ ਪ੍ਰਤ ਹੁੰਦਾ ਤਾਈਂ ਪਾਲਾ ਪਾਲਣਾ ਕਰਨ ਵਾਲੇ ਸਾਰੀ ਸ੍ਰਿਸ਼ਟੀ ਦੇ ਰਚਨਹਾਰ ਪ੍ਰਭੂ, ਸਾਨੂੰ ਇਸ ਸੰਸਾਰ ਰੂਪੀ ਅੰਧ ਅੰਨ੍ਹੇ ਖੂਹ ਤੋਂ ਉਧਾਰ ਕਹੀਏ, ਉਧਾਰ ਲੈਣਾ ਕਰੋ, ਬਚਾ ਲਵੋ।
ਸਰਨ ਤੇਰੀ ਕਟ ਮਹਾ ਬੇੜੀ, ਇਕ ਨਾਮ ਦੇਹ ਆਧਾਰਾ। ਅਸੀਂ ਤੁਹਾਡੀ ਸਰਨ ਓਟ ਪਨਾਹ ਵਿੱਚ ਆਏ ਹਾਂ, ਸਾਡੀ ਮਾਇਆ ਦੇ ਮੋਹ ਵਾਲੀ ਵੱਡੀ ਬੇੜੀ ਕੱਟ ਦੇਵੋ ਅਤੇ ਇੱਕ ਆਪਣੇ ਨਾਮ ਦਾ ਹੀ ਆਸਰਾ ਦੇਣਾ ਕਰੋ। ਬਿਨਵੰਤ ਨਾਨਕ ਕਰ ਦੇ ਰਾਖੋ ਗੋਬਿੰਦ ਦੀਨ ਦਇਆਰਾ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਹੇ ਦੀਨ ਗਰੀਬਾਂ ਤੇ ਦਿਆਲਤਾ ਕਰਨ ਵਾਲੇ ਗੋਬਿੰਦ ਪਰਮੇਸ਼ਰ ਜੀ, ਤੁਸੀਂ ਆਪਣਾ ਕਿਰਪਾ ਰੂਪੀ ਹੱਥ ਦੇ ਕਰਕੇ ਸਾਨੂੰ ਰੱਖ ਲੈਣਾ ਕਰੋ। ਇਸ ਪ੍ਰਕਾਰ ਦੀਆਂ ਬੇਨਤੀਆਂ ਸੁਣ ਕੇ ਸਤਿਗੁਰੂ ਸਾਹਿਬ ਜੀ ਨੇ ਰਾਜੇ ਨੂੰ ਬਖਸ਼ ਲਿਆ ਅਤੇ ਉਪਦੇਸ਼ ਦਿੱਤਾ। ਸੋ ਦਿਨ ਸਫਲ ਗਣਿਆ ਹਰ ਪ੍ਰਭੂ ਮਿਲਾਇਆ ਰਾਮ। ਹੇ ਭਾਈ, ਉਹ ਜ਼ਿੰਦਗੀ ਦਾ ਦਿਨ ਸਫਲਾ ਪ੍ਰਮਾਣੀਕ ਗਿਣਿਆ ਵਿਚਾਰਿਆ ਗਿਆ ਹੈ, ਜਿਸ ਦਿਨ ਹਰੇ ਭਰੇ ਕਰਨ ਵਾਲੇ ਪ੍ਰਭੂ ਪਰਮੇਸ਼ਰ ਨੇ ਆਪਣੇ ਨਾਲ ਮੇਲ ਲਿਆ ਹੈ। ਸਭ ਸੁਖ ਪ੍ਰਗਟਿਆ ਦੁਖ ਦੂਰ ਪਰਾਇਆ ਰਾਮ। ਹੇ ਭਾਈ, ਤਦੋਂ ਸਾਰੇ ਸੁੱਖ ਅੰਦਰੋਂ ਹੀ ਪ੍ਰਗਟਿਆ ਪ੍ਰਗਟ ਹੋ ਆਏ ਤੇ ਜੰਮਣ ਮਰਨ ਆਦਿ ਦਾ ਸਾਰਾ ਦੁੱਖ, ਚਿੰਤਾਵਾਂ, ਝੋਰੇ, ਫਿਕਰ ਇਹ ਦੂਰ ਪਰਾਇਆ ਪਲਾਇਆ ਭਾਵ ਭੱਜ ਗਏ। ਸੁਖ ਸਹਿਜ ਆਨੰਦ ਬਿਨੋਦ ਸਦ ਹੀ ਗੁਣ ਗੋਪਾਲ ਨਿਤ ਗਾਈਐ। ਸੁਖ ਸਹਿਜ ਅਚੁੱਤ ਸੁਖ ਰੂਪ ਪਰਮੇਸ਼ਰ ਦੇ ਸਦ ਹਮੇਸ਼ਾ ਹੀ ਆਨੰਦ ਆਨੰਦਦਾਇਕ ਬਿਨੋਦ ਕੌਤਕ ਹਨ। ਉਸ ਗੋਪਾਲ ਪ੍ਰਿਥਵੀ ਪਾਲਕ ਦੇ ਨਿਤਾ ਪ੍ਰਤੀ ਗੁਣਾਂ ਨੂੰ ਗਾਉਣਾ ਕਰੀਏ। ਭਜ ਸਾਧ ਸੰਗੇ ਮਿਲੇ ਰੰਗੇ ਬਹੁੜ ਜੋਨ ਨ ਧਾਈਐ। ਜੋ ਸਾਧ ਮਹਾਤਮਾ ਜਨਾਂ ਦੇ ਨਾਲ ਮਿਲ ਪਏ, ਭਾਵ ਸਾਧ ਸੰਗਤ ਵਿੱਚ ਮਿਲ ਕੇ ਭਜਨ ਸਿਮਰਨ ਕਰਦੇ ਹੋਏ ਪ੍ਰੇਮ ਵਿੱਚ ਰਤੇ ਗਏ ਹਨ, ਉਹ ਬਹੁੜ ਮੁੜ ਕੇ ਜੂਨੀਆਂ ਵਿੱਚ ਨਹੀਂ ਦੌੜਦੇ। ਗਹਿ ਕੰਠ ਲਾਏ ਸਹਿਜ ਸੁਭਾਏ ਆਦ ਅੰਕੁਰ ਆਇਆ। ਪਰਮੇਸ਼ਰ ਨੇ ਸਹਿਜ ਸੁਭਾਵਕ ਹੀ ਪਕੜ ਕੇ ਉਹ ਅਭੇਦ ਨਿਸ਼ਚੈ ਰੂਪੀ ਕੰਠ ਗਲ ਨਾਲ ਲਾ ਲਏ। ਇਹ ਕੋਈ ਉਹਨਾਂ ਦਾ ਪੂਰਬਲਾ ਨਿਸ਼ਕਾਮ ਕਰਮਾਂ ਦਾ ਅੰਕੁਰ ਬੀਜ ਫੁੱਟ ਆਇਆ ਹੈ। ਬਿਨਵੰਤ ਨਾਨਕ ਆਪ ਮਿਲਿਆ ਬਹੁੜ ਕਤਹੂ ਨ ਜਾਇਆ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਜਿਨ੍ਹਾਂ ਨੂੰ ਉਹ ਪ੍ਰਭੂ ਆਪ ਮਿਲ ਪਿਆ ਹੈ, ਉਹ ਬਹੁੜ ਮੁੜ ਕੇ ਕਿਧਰੇ ਵੀ ਨਹੀਂ ਜਾਂਦੇ। ਉਹ ਪ੍ਰਭੂ ਉਹਨਾਂ ਨੂੰ ਛੱਡ ਕੇ ਕਿਤੇ ਵੀ ਨਹੀਂ ਜਾਂਦਾ। ਵਾਹਿਗੁਰੂ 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 Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।